ਓਸ਼ੋ। ਕ੍ਰਾਈਸਟ ਇੱਕ ਬਗੀਚੀ ਦੇ ਕੋਲੋਂ ਦੀ ਲੰਘ ਰਹੇ ਸੀ। ਉਹਨਾਂ ਨੇ ਆਪਣੇ ਮਿੱਤਰਾਂ ਨੂੰ ਕਿਹਾ, ਦੇਖਦੇ ਹੋ ਇਸ ਬਗੀਚੀ 'ਚ ਖਿੜਦੇ ਹੋਏ ਫੁੱਲਾਂ ਨੂੰ? ਇਹਨਾਂ ਨੂੰ ਪਤਾ ਨਹੀਂ ਕਿ ਕੱਲ੍ਹ ਸੂਰਜ ਨਿਕਲੇਗਾ ਜਾਂ ਨਹੀਂ ਨਿਕਲੇਗਾ। ਇਹਨਾਂ ਨੂੰ ਪਤਾ ਨਹੀਂ ਕਿ ਕੱਲ੍ਹ ਪਾਣੀ ਮਿਲੇਗਾ ਕਿ ਨਹੀਂ ਮਿਲੇਗਾ। ਪਰ ਅੱਜ ਇਹ ਆਪਣੇ ਆਨੰਦ 'ਚ ਖਿੜੇ ਹੋਏ ਹਨ। ਆਦਮੀ ਇਕੱਲਾ ਹੈ ਜੋ ਕੱਲ੍ਹ ਦਾ ਇੰਤਜ਼ਾਮ ਅੱਜ ਹੀ ਕਰ ਲੈਂਦਾ ਹੈ, ਪਰਸੋਂ ਦਾ ਇੰਤਜ਼ਾਮ ਵੀ ਕਰ ਲੈਂਦਾ ਹੈ। ਅਜਿਹੇ ਵੀ ਆਦਮੀ ਹੈ ਕਿ ਉਹਨਾਂ ਦੀ ਕਬਰ ਕਿਹੋ ਜਿਹੀ ਬਣੇ, ਇਹਦਾ ਵੀ ਇੰਤਜ਼ਾਮ ਕਰ ਲੈਂਦੇ ਹੈ। ਜਿਹੜੇ ਸਮਝਦਾਰ ਹੈ, ਉਹ ਤਾਂ ਆਪਣੀ ਯਾਦਗਾਰ ਮਰਨ ਤੋਂ ਪਹਿਲਾਂ ਹੀ ਬਣਾ ਲੈਂਦੇ ਹੈ। ਅਸੀਂ ਸਾਰੇ ਇੰਤਜ਼ਾਮ ਕਰ ਲੈਂਦੇ ਹਾਂ, ਇਹ ਭੁੱਲ ਜਾਂਦੇ ਹਾਂ ਕਿ ਕੱਲ੍ਹ ਦਾ ਇੰਤਜ਼ਾਮ ਜਿਹੜਾ ਆਦਮੀ ਅੱਜ ਕਰ ਲੈਂਦਾ ਹੈ, ਉਹ ਅੱਜ ਨੂੰ ਕੱਲ੍ਹ ਦੇ ਇੰਤਜ਼ਾਮ 'ਚ ਹੀ ਖਤਮ ਕਰ ਦਿੰਦਾ ਹੈ। ਕੱਲ੍ਹ ਫਿਰ ਉਹ ਆਉਣ ਵਾਲੇ ਕੱਲ੍ਹ ਦਾ ਇੰਤਜ਼ਾਮ ਕਰੇਗਾ ਤੇ ਉਹਦੀ ਹੱਤਿਆ ਕਰ ਦੇਗਾ। ਉਹ ਰੋਜ਼ਾਨਾ ਆਉਣ ਵਾਲੇ ਕੱਲ੍ਹ ਦਾ ਇੰਤਜ਼ਾਮ ਕਰੇਗਾ ਤੇ ਅੱਜ ਦੀ ਹੱਤਿਆ ਕਰਦਾ ਚਲਾ ਜਾਏਗਾ, ਜਦ ਕਿ ਅੱਜ ਦੇ ਇਲਾਵਾ ਕਦੇ ਕੁਝ ਆਉਂਦਾ ਹੀ ਨਹੀਂ, ਕੱਲ੍ਹ ਕਦੇ ਆਉਂਦਾ ਹੀ ਨਹੀਂ, ਜਦ ਵੀ ਆਉਂਦਾ ਅੱਜ ਹੀ ਆਉਂਦਾ। ਸੁਰੱਖਿਆ ਲੱਭਣ ਵਾਲੇ ਦਾ ਹੀ ਮਨ ਦਾ ਸੁਭਾਅ ਹੈ ਕਿ ਉਹ ਅੱਜ ਦੀ ਹੱਤਿਆ ਕਰ ਦਿੰਦਾ ਹੈ ਕੱਲ੍ਹ ਦੀ ਖਾਤਰ, ਵਰਤਮਾਨ ਦੀ ਹੱਤਿਆ ਕਰਦਾ ਹੈ ਭਵਿੱਖ ਦੀ ਖਾਤਰ। ਭਵਿੱਖ ਕਦੇ ਆਉਂਦਾ ਨਹੀਂ, ਕੱਲ੍ਹ ਕਦੇ ਆਉਂਦਾ ਨਹੀਂ। ਆਖਰ 'ਚ ਉਹ ਪਾਉਂਦਾ ਹੈ ਕਿ ਸਾਰਾ ਜੀਵਨ ਉਹਦੇ ਹੱਥੋਂ ਨਿਕਲ ਗਿਆ। ਧੰਨਵਾਦ।